ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼।
ਪੂਤਾ ਮਾਤਾ ਕੀ ਅਸੀਸ।
ਪੂਤਾ ਮਾਤਾ ਕੀ ਅਸੀਸ। ਰਹਾਉ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨਾ ਵਿਆਪੈ ਚਿੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨਾ ਵਿਆਪੈ ਚਿੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ। ਭਵਰ ਤੁਮਾਰਾ ਇਹ ਮਨ ਹੋ, ਭਵਨ ਤੁਮਾਰਾ ਇਹ ਮਨ ਹੋ, ਹਰ ਚਰਣਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜੋ ਬੂੰਦੈ ਚਾਤ੍ਰਿਕ ਮੌਲਾ।
ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ,
ਮਾਤਾ ਕੀ ਆਸੀਸ। ਨਿਮਕ ਨ ਬਿਸਰੋ ਤੁਮ ਕੋ ਹਰ, ਸਦਾ ਭਜੋ ਜਗਦੀਸ਼। ਜਗਦੀਸ਼ ਜਗਦੀਸ਼, ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ,
ਪੂਤਾ ਮਾਤਾ ਕੀ ਅਸੀਸ।
ਜਿਸ ਸਿਮਰਤ ਸਭ ਕਿਲਵਿਖ ਨਾਸ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਭਵਰ ਤੁਮਾਰਾ ਇਹ ਮਨ ਹੋ, ਹਰ ਚਰਣਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਨਾਨਕ ਦਾਸ
ਉਨ ਸੰਗ ਲਪਟਾਇਓ,
ਨਾਨਕ ਦਾਸ ਉਨ ਸੰਗ ਲਪਟਾਇਓ। ਜਿਉ ਬੂੰਦੈ ਚਾਤ੍ਰਿਕ ਮੌਲਾ, ਜਿਉ ਬੂੰਦੈ ਚਾਤ੍ਰਿਕ ਮੌਲਾ, ਜਿਉ ਬੂੰਦੈ ਚਾਤ੍ਰਿਕ ਮੌਲਾ। ਪੂਤਾ ਮਾਤਾ ਕੀ
ਅਸੀਸ, ਪੂਤਾ ਮਾਤਾ ਕੀ ਅਸੀਸ,
ਪੂਤਾ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਨਾ ਬਿਸਰੋ, ਨਿਮਖ ਨ ਬਿਸਰੋ ਨਾ ਬਿਸਰੋ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨਾ
ਬਿਸਰੋ ਤੁਮ ਕੋ ਹਰ ਹਰ।
ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ, ਆਸੀਸ ਆਸੀਸ।
ਮਾਰੂ ਮਹੱਲਾ ਪੰਜਵਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਨ ਸੁਨਾਵਨਾ। ਰਹਾਓ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਸੰਤ ਕਿਰਪਾ ਤੇ ਹਿਰਦੈ ਵਾਸੈ, ਦੂਜਾ ਪਾਉ ਮਿਟਾਵਨਾ। ਸੰਤ ਕਿਰਪਾ ਤੇ ਹਿਰਦੈ ਵਾਸੈ, ਦੂਜਾ ਪਾਉ ਮਿਟਾਵਨਾ। ਸੰਤ ਕਿਰਪਾ ਤੇ ਹਿਰਦੈ ਵਾਸੈ, ਦੂਜਾ ਪਾਉ ਮਿਟਾਵਨਾ। ਭਗਤ ਦਇਆ ਤੇ ਬੁੱਧ ਪ੍ਰਗਾਸੈ, ਦੁਰਮਤ ਦੁਖ ਜਾਵਨਾ। ਭਗਤ ਦਇਆ ਤੇ ਬੁੱਧ ਪ੍ਰਗਾਸੈ, ਦੁਰਮਤ ਦੁਖ ਜਾਵਨਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਨੌ ਨਿਧ ਰਿੱਧ ਸਿੱਧ ਪਾਈ, ਜੋ ਤੁਮਰੈ ਮਨ ਭਾਵਨਾ। ਨੌ ਨਿਧ ਰਿੱਧ ਸਿੱਧ ਪਾਈ, ਜੋ ਤੁਮਰੈ ਮਨ ਭਾਵਨਾ। ਸੰਤ ਬਿਨਾ ਮੈਂ ਥਾਉ ਨ ਕੋਈ, ਅਵਰ ਨ ਸੂਝੈ ਜਾਵਨਾ। ਸੰਤ ਬਿਨਾ ਮੈਂ ਥਾਉ ਨ ਕੋਈ, ਅਵਰ ਨ ਸੂਝੈ ਜਾਵਨਾ। ਮੋਹਿ ਨਿਰਗੁਣ ਕੋ ਕੋਈ ਨਾ ਰਾਖੈ, ਸੰਤਾ ਸੰਗ ਸਮਾਵਨਾ। ਮੋਹਿ ਨਿਰਗੁਣ ਕੋ ਕੋਈ ਨਾ ਰਾਖੈ, ਮੋਹਿ ਨਿਰਗੁਣ ਕੋ ਕੋਈ ਨਾ ਰਾਖੈ, ਮੋਹਿ ਨਿਰਗੁਣ ਕੋ ਕੋਈ ਨਾ ਰਾਖੈ, ਸੰਤਾ ਸੰਗ ਸਮਾਵਨਾ। ਕਹੋ ਨਾਨਕ ਗੁਰੂ ਚਲਤ ਦਿਖਾਇਆ, ਮਨ ਮਥੇ ਹਰ ਹਰ ਰਾਵਨਾ। ਕਹੋ ਨਾਨਕ ਗੁਰੂ ਚਲਤ ਦਿਖਾਇਆ, ਮਨ ਮਥੇ ਹਰ ਹਰ ਰਾਵਨਾ।
ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ ਸੁਨਾਵਨਾ।
ਆਓ ਜੀ ਆਓ ਜੀ ਆਓ, ਆਓ ਜੀ ਆਓ, ਆਓ ਜੀ ਆਓ,
ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ ਸੁਨਾਵਨਾ।
ਆਓ
ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ ਸੁਨਾਵਨਾ।
ਰਹਾਉ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਥੇ ਹਰ ਹਰ ਰਾਵਨਾ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਥੇ ਹਰ ਹਰ ਰਾਵਨਾ।
ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ ਸੁਨਾਵਨਾ।
ਆਓ ਆਓ ਜੀ ਤੂੰ ਆਓ ਜੀ,
ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ
ਸੁਨਾਵਨਾ, ਸ਼ਰਵਣ ਸੁਨਾਵਨਾ, ਸ਼ਰਵਣ ਸੁਨਾਵਨਾ। ਸੰਤੋ ਰਾਮਦਾਸ ਸਰੋਵਰ ਨੀਕਾ, ਰਾਮਦਾਸ ਸਰੋਵਰ ਨੀਕਾ। ਜੋ ਨਾਵੈ ਸੁਖ ਤਰਾਵੈ, ਉਧਾਰ ਹੁਆ ਹੈ ਜੀ ਕਾ। ਸੰਤੋ ਰਾਮਦਾਸ ਸਰੋਵਰ ਨੀਕਾ।
ਵਿੱਚ ਕਰਤਾ ਪੁਰਖ ਖਲੋਆ, ਵਾਲ ਨ ਵਿੰਗਾ ਹੋਆ। ਵਿੱਚ ਕਰਤਾ ਪੁਰਖ ਖਲੋਆ, ਵਾਲ ਨ ਵਿੰਗਾ ਹੋਆ। ਮਚਨ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲ ਵੇਖ ਨਾਸੇ। ਮਚਨ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲ ਵੇਖ ਨਾਸੇ। ਜਪ ਹਰ ਹਰ ਕਿਲ ਵੇਖ ਨਾਸੇ। ਜਪ ਹਰ ਹਰ ਕਿਲ ਵੇਖ ਨਾਸੇ। ਜਪ ਜਪ ਹਰ ਹਰ ਕਿਲ ਵੇਖ ਨਾਸੇ। ਸੰਤੋ
ਰਾਮਦਾਸ ਸਰੋਵਰ ਨੀਕਾ, ਰਾਮਦਾਸ ਸਰੋਵਰ ਨੀਕਾ।
ਸੰਤੋ ਸੰਤੋ ਰਾਮਦਾਸ ਸਰੋਵਰ ਨੀਕਾ, ਰਾਮਦਾਸ ਸਰੋਵਰ ਨੀਕਾ। ਜੋ ਨਾਵੈ ਸੁ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਰਹਾਉ। ਜੈ ਜੈਕਾਰ ਜਗ ਗਾਵੈ, ਮਨ ਚਿੰਦੜੇ ਫਲ ਪਾਵੈ। ਜੈ ਜੈਕਾਰ ਜਗ ਗਾਵੈ, ਜੈ ਜੈਕਾਰ, ਜੈ ਜੈਕਾਰ ਜਗ ਗਾਵੈ, ਮਨ ਚਿੰਦੜੇ ਫਲ ਪਾਵੈ। ਸਹੀ ਸਲਾਮਤ ਨਾਇ ਆਏ, ਆਪਣਾ ਪ੍ਰਭੂ ਧਿਆਏ। ਸਹੀ ਸਲਾਮਤ ਨਾਇ ਆਏ, ਆਪਣਾ ਪ੍ਰਭੂ ਧਿਆਏ, ਆਪਣਾ ਪ੍ਰਭੂ ਧਿਆਏ, ਆਪਣਾ ਪ੍ਰਭੂ ਧਿਆਏ, ਆਪਣਾ ਪ੍ਰਭੂ ਧਿਆਏ। ਸੰਤ ਸਰੋਵਰ ਨਾਵੈ, ਸੋ ਜਨ ਪਰਮ ਗਤ ਪਾਵੈ।
ਸੰਤ ਸਰੋਵਰ ਨਾਵੈ, ਸੋ ਜਨ ਪਰਮ ਗਤ ਪਾਵੈ। ਮਰੈ ਨ ਆਵੈ ਜਾਈ, ਹਰ ਹਰ ਨਾਮ ਧਿਆਈ। ਮਰੈ ਨ ਆਵੈ ਜਾਈ, ਹਰ ਹਰ ਨਾਮ ਧਿਆਈ। ਮਰੈ ਨ ਆਵੈ ਜਾਈ, ਹਰ ਹਰ ਨਾਮ ਧਿਆਈ। ਇਹੋ ਬ੍ਰਹਮ ਵਿਚਾਰ ਸੋ ਜਾਣੈ, ਜਿਸ ਦਿਆਲ ਹੋਏ ਭਗਵਾਨੈ। ਜਿਸ ਦਿਆਲ ਹੋਏ ਭਗਵਾਨੈ, ਜਿਸ ਦਿਆਲ ਹੋਏ ਭਗਵਾਨੈ। ਬਾਬਾ ਨਾਨਕ ਪ੍ਰਭ ਸਰਣਾਈ, ਬਾਬਾ ਨਾਨਕ
ਪ੍ਰਭ ਸਰਣਾਈ।
ਸਭ ਚਿੰਤਾ ਗਣਤ ਮਿਟਾਈ, ਸਭ ਚਿੰਤਾ ਗਣਤ
ਮਿਟਾਈ,
ਸਭ ਚਿੰਤਾ ਗਣਤ ਮਿਟਾਈ। ਸੰਤੋ
ਰਾਮਦਾਸ ਸਰੋਵਰ ਨੀਕਾ, ਰਾਮਦਾਸ ਸਰੋਵਰ ਨੀਕਾ।
ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਸੰਤੋ ਰਾਮਦਾਸ
ਸਰੋਵਰ ਨੀਕਾ।
ਵਿੱਚ ਕਰਤਾ ਪੁਰਖ ਕਰਤਾ ਪੁਰਖ,
ਖਲੋ, ਵਿੱਚ ਕਰਤਾ ਪੁਰਖ ਖਲੋਆ,
ਵਾਲ ਨ ਵਿੰਗਾ ਹੋਆ। ਮਚਨ
ਗੁਰ ਆਂਦਾ ਰਾਸੇ, ਹਰ ਹਰ ਕਿਲ ਵੇਖ ਨਾਸੇ।
ਜਪ ਇਹੋ ਬ੍ਰਹਮ ਵਿਚਾਰ ਸੋ ਜਾਣੈ, ਜਿਸ ਦਿਆਲ ਹੋਏ ਭਗਵਾਨੈ। ਬਾਬਾ ਨਾਨਕ ਪ੍ਰਭ ਸਰਣਾਈ,
ਬਾਬਾ ਨਾਨਕ ਪ੍ਰਭ ਸਰਣਾਈ,
ਬਾਬਾ ਨਾਨਕ ਪ੍ਰਭ ਸਰਣਾਈ, ਬਾਬਾ ਨਾਨਕ ਪ੍ਰਭ ਸਰਣਾਈ। ਸਭ ਚਿੰਤਾ ਗਣਤ
ਮਿਟਾਈ, ਸਭ ਚਿੰਤਾ ਗਣਤ ਮਿਟਾਈ।
ਬਾਬਾ
ਨਾਨਕ ਪ੍ਰਭ ਸਰਣਾਈ, ਚਿੰਤਾ ਗਣਤ ਮਿਟਾਈ।
ਸਭ ਬਾਬਾ
ਨਾਨਕ ਪ੍ਰਭ ਸਰਣਾਈ, ਸਭ ਚਿੰਤਾ ਗਣਤ ਮਿਟਾਈ।
ਸਭ ਚਿੰਤਾ, ਸਭ ਚਿੰਤਾ, ਸਭ ਚਿੰਤਾ ਗਣਤ ਮਿਟਾਈ। ਸੰਤੋ
ਰਾਮਦਾਸ ਸਰੋਵਰ ਨੀਕਾ, ਰਾਮਦਾਸ ਸਰੋਵਰ ਨੀਕਾ।
ਸੰਤੋ, ਸੰਤੋ, ਰਾਮਦਾਸ ਸਰੋਵਰ ਨੀਕਾ, ਸਰੋਵਰ ਨੀਕਾ, ਸਰੋਵਰ ਨੀਕਾ। ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਵੈ ਜੀ ਕਾ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ
ਰਾਮਦਾਸ ਗੁਰ।
ਸੇਰਿਆ
ਤਿਨ ਸਵਾਰਿਆ,
ਧੰਨ ਧੰਨ
ਰਾਮਦਾਸ ਗੁਰ।
ਇੱਕ ਬੇਨਤੀ ਕਰਾਂਗਾ ਬੇਟੇ ਕੰਵਰਪਾਲ ਸਿੰਘ ਨੂੰ ਕਿ ਬੱਚੇ ਨੂੰ ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿਖਾਈਂ, ਕੋਈ ਮਨ੍ਹਾ ਨਹੀਂਗਾ, ਜਿੰਨੀਆਂ ਮਰਜ਼ੀ ਦੁਨੀਆ ਭਰ ਦੀਆਂ, ਪਰ ਗੁਰਮੁਖੀ ਜ਼ਰੂਰ ਸਿਖਾਈਂ, ਊੜਾ ਆੜਾ ਜ਼ਰੂਰ ਸਿਖਾਈਂ, ਮੁਹਾਰਨੀ ਸਿਖਾਈਂ। ਇਹ ਸਾਡਾ ਵਿਰਸਾ ਹੈ, ਇਹ ਸਾਨੂੰ ਗੁਰੂ ਨੇ ਦਾਤ ਬਖਸ਼ੀ ਹੈ ਗੁਰਮੁਖੀ ਅੱਖਰ, ਔਰ ਗੁਰਮੁਖੀ ਅੱਖਰਾਂ ਵਿੱਚ ਹੀ ਸਾਡਾ ਜਿਹੜਾ ਗੁਰੂ ਹੈ, ਬਾਣੀ ਗੁਰੂ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਮੁਖੀ ਅੱਖਰਾਂ ਵਿੱਚ ਹੈ। ਹਾਂਜੀ। ਹਾਂਜੀ। ਤੋ ਇਸ ਕਰਕੇ ਬੇਨਤੀ ਹੈ ਵੀ ਗੁਰਮੁਖੀ ਜਿਹੜੀ ਹੈ, ਊੜਾ ਆੜਾ ਐੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਘਾ ڱੰਗਾ ڱੰਗਾ, ਚੱਚਾ ਛੱਛਾ, ਚੱਚਾ ਚਾਕੂ, ਛੱਛਾ ਛਤਰੀ, ਆਪਾਂ ਪੜ੍ਹਦੇ ਹੁੰਦੇ ਨਿੱਕੇ ਹੁੰਦੇ। ਚੱਚਾ ਛੱਛਾ, ਇੱਕ ਹੈ ਸੱਸੇ ਪੈਰ ਬਿੰਦੀ, ਉਹ ਸ਼ੇਰ, ਇੱਕ ਕੱਲਾ ਸੱਸਾ, ਸੱਸਾ ਸਲੇਟ। ਤੋ ਚੱਚਾ ਛੱਛਾ ਜੱਜਾ ਝੱਝਾ ඤඤ්ඤਾ ඤඤ්ඤਾ, ඟੰਗਾ ඤඤ්ඤਾ ਣਾਣਾ, ਇਹ ਅੱਖਰ ਖਾਸ ਤੌਰ ਤੇ ਨਹੀਂ ਆਉਂਦੇ, ਵੈਸੇ ਸਾਰੇ ਨਹੀਂ ਆਉਂਦੇ, ਇਹ ਤਿੰਨ ਚਾਰ ਅੱਖਰ ਨਹੀਂ ਆਉਂਦੇ। ਹੁਣ ਜਿੰਨਾ ਚਿਰ ਇਹ ਅੱਖਰ ਨਹੀਂ ਆਉਣਗੇ, ਤੁਸੀਂ ਗੁਰਬਾਣੀ ਨਹੀਂ ਪੜ੍ਹ ਸਕਦੇ, ਨਹੀਂ ਪੜ੍ਹ ਸਕਦੇ ਗੁਰਬਾਣੀ, ਸ਼ੁੱਧ ਨਹੀਂ ਪੜ੍ਹ ਸਕਦੇ। ਔਰ ਗੁਰਬਾਣੀ ਸ਼ੁੱਧ ਪੜ੍ਹਨ ਦਾ ਹੀ ਲਾਭ ਹੈ, ਗਲਤ ਬਾਣੀ ਪੜ੍ਹਨ ਦਾ ਲਾਭ ਨਹੀਂਗਾ। ਘੱਟ ਪੜ੍ਹ ਲਓ, ਸਿੱਖ ਕੇ ਪੜ੍ਹੋ, ਸ਼ੁੱਧ ਪੜ੍ਹੋ। ਤੁਹਾਡੇ ਕੋਲੇ ਸਤਿਕਾਰਯੋਗ ਇਹ ਮੇਰੇ ਵੀਰ ਬਲਵਿੰਦਰ ਸਿੰਘ ਜੀ, ਅਸੀਂ ਇਕੱਠੇ ਰਹੇ ਹਾਂ। ਹੋਰ ਵਿਦਵਾਨ ਗੁਣੀ ਜਨ ਹੈੱਡ ਗ੍ਰੰਥੀ ਸਾਹਿਬ, ਤੋ ਇਹਨਾਂ ਕੋਲੋਂ ਗੁਰਮੁਖੀ ਅੱਖਰ ਜ਼ਰੂਰ ਪੜ੍ਹੋ, ਮੁਹਾਰਨੀ ਸਿੱਖੋ ਔਰ ਸਿੱਖ ਕੇ ਫਿਰ ਗੁਰਬਾਣੀ ਪੜ੍ਹੋ। ਗੁਰਬਾਣੀ ਸ਼ੁੱਧ ਪੜ੍ਹੋਗੇ ਤਾਂ ਗੁਰੂ ਦੀ ਖੁਸ਼ੀ ਪ੍ਰਾਪਤ ਹੋਣੀ ਹੈ।
ਜਿਸ ਤਰ੍ਹਾਂ ਤੁਸੀਂ ਦੁਨਿਆਵੀ ਵਿੱਦਿਆ ਵੱਡੇ ਵੱਡੇ ਕਾਲਜਾਂ 'ਚ ਲੈਂਦੇ ਹੋ, ਬਾਹਰ ਵੀ ਜਾ ਕੇ ਪੜ੍ਹਦੇ ਹੋ, ਪਰ ਜਿਹੜੀ ਆਹ ਵਿੱਦਿਆ ਹੈ ਗੁਰਮਤਿ ਦੀ ਵਿੱਦਿਆ, ਬ੍ਰਹਮ ਦੀ ਵਿੱਦਿਆ, ਜਿਹਨੇ ਸਾਡਾ ਜਨਮ ਸਫਲ ਕਰਨਾ ਹੈ, ਇਸ ਮਾਤ ਲੋਕ ਤੋਂ ਜਦੋਂ ਪਰਲੋਕ ਜਾਣਾ, ਉਹ ਸਾਡਾ ਸਫਲ ਕਰਨਾ ਹੈ, ਉਹਦੇ ਵੱਲ ਕੋਈ ਧਿਆਨ ਨਹੀਂ। ਇਸ ਕਰਕੇ ਖਾਸ ਤੌਰ ਤੇ ਇਹ ਸਿੱਖਾਂ ਨੂੰ, ਸਾਡੇ ਪੰਜਾਬੀਆਂ ਨੂੰ ਇਹ ਬੇਨਤੀ ਹੈ ਵੀ ਗੁਰਮੁਖੀ ਜਿਹੜੀ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਓ, ਊੜਾ ਆੜਾ ਜ਼ਰੂਰ ਸਿਖਾਓ, ਮੁਹਾਰਨੀ ਸਿਖਾਓ, ਇਹ ਬੇਨਤੀ ਹੈ। ਤੋ ਇੱਕ ਗੱਡੀ ਆ, ਬੋਲਦੇ ਕੀ ਨੰਬਰ ਹੈ?
HR 12S 0408 ਵਰਨਾ ਗੱਡੀ, ਇਹ ਪਾਸੇ ਕਰਾਉਣੀ ਹੈ।
ਫੇਰ ਬੋਲਦੇ ਇੱਕ ਵਾਰੀ, ਉੱਚੀ ਬੋਲ।
HR 100 X HR 12S 0408 ਵਰਨਾ ਗੱਡੀ, ਇਹ ਕਿਰਪਾ ਕਰਕੇ ਪਾਸੇ ਕਰ ਦਿਓ।
ਐਂਬੂਲੈਂਸ ਨੇ ਜਾਣਾ ਬਾਬਾ।
ਐਂਬੂਲੈਂਸ ਨੇ ਜਾਣਾ ਤਾਂ ਕਰਕੇ।
ਫੇਰ ਬੋਲੋ।
ਇਹ ਜਿਸ ਮਾਈ ਭਾਈ ਦੀ ਗੱਡੀ ਹੈ ਭਾਈ, HR 12S 0408 ਵਰਨਾ ਗੱਡੀ, ਇਹ ਪਾਸੇ ਕਰੋ ਜੀ।
ਕੋ ਐਂਬੂਲੈਂਸ ਨੇ ਜਾਣਾ।
ਐਂਬੂਲੈਂਸ ਨੇ ਜਾਣਾ ਜੀ।
ਤੋ ਆਓ, ਇਸ ਸ਼ਬਦ ਤੋਂ ਬਾਅਦ ਕੀਰਤਨ ਦੀ ਸਮਾਪਤੀ ਹੈ।
ਕਿ ਕਹਿਓ ਪ੍ਰਭੂ ਸੁਭਾਗ ਕਿਸ
ਚਲੋ ਠੀਕ ਹੈ। ਤੋ ਬੱਚੇ ਵੱਲੋਂ ਹੁਕਮ ਹੋਇਆ, ਕਹਿਓ ਪ੍ਰਭੂ ਸੁਭਾਖੋ, ਕਿਸੂ ਨਾ ਕਾਨ ਰਾਖੋ, ਕਿਸੂ ਨਾ ਭੇਖ ਪੀਜੋ, ਅਲੇਖ ਬੀਜ ਬੀਜੋ। ਜਿਹੜੇ ਕਹਿੰਦੇ ਨਾ ਵੀ ਸਿੱਖ ਹਿੰਦੂਆਂ ਚੋਂ ਹੈ, ਆ ਸੁਣ ਲਓ ਸ਼ਬਦ। ਕਹਿਓ ਪ੍ਰਭੂ ਸੁਭਾਖੋ, ਕਿਸੂ ਨਾ ਕਾਨ ਰਾਖੋ, ਕਿਸੂ ਨਾ ਭੇਖ ਪੀਜੋ, ਅਲੇਖ ਬੀਜ ਬੀਜੋ, ਅਲੇਖ ਖਾਲਸਾ ਪੰਥ, ਅਲੇਖ ਬੀਜ ਬੀਜੋ। ਵਕਤ ਅਸੀਂ ਉਹਦੀ ਹੋ ਗਏ ਜਦੋਂ ਜਨੇਊ ਨਹੀਂ ਪਾਇਆ ਮਹਾਰਾਜ ਨੇ। ਜਦੋਂ ਪਿਤਾ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਮਨਾ ਕਰਤਾ, ਵੱਖ ਤਾਂ ਉਹਦੀ ਹੋ ਗਏ। ਕਿਉਂਕਿ ਸਿੱਖ ਧਰਮ ਜਿਹੜਾ ਹੈ, ਧਰਮ ਤਾਂ ਉਦੋਂ ਬਹੁਤ ਸੀਗੇ ਸਾਰੇ, ਹਿੰਦੂ ਧਰਮ ਉਦੋਂ ਵੀ ਸੀ, ਜੈਨੀ, ਬੋਧੀ, ਪਾਰਸੀ ਸਾਰੇ ਸੀ, ਪਰ ਸਿੱਖ ਮਤ ਦੇ ਬਾਨੀ ਜਿਹੜੇ ਹੈ, ਜਿਨ੍ਹਾਂ ਨੇ ਸਾਨੂੰ ਇਹਨਾਂ ਕਰਮ ਕਾਂਡਾਂ ਤੋਂ, ਵਹਿਮਾਂ ਭਰਮਾਂ ਤੋਂ ਨਿਜਾਤ ਦਿਵਾਉਣ ਦਾ ਯਤਨ ਕੀਤਾ, ਪਰ ਅਸੀਂ ਉਹ ਪਾ ਨਹੀਂ ਸਕੇ, ਨਿਜਾਤ ਨਿਕਲ ਨਹੀਂ ਸਕੇ। ਵਿੱਚੇ ਮੈਂ ਉਹਨਾਂ ਵਹਿਮਾਂ ਭਰਮਾਂ ਤੋਂ, ਫੋਕਟ ਕਰਮਾਂ ਤੋਂ ਨਿਕਲ ਨਹੀਂ ਸਕੇ। ਇਹ ਸਾਡੀ ਬਦਕਿਸਮਤੀ ਹੈ। ਤੋ ਆਓ ਇਹ ਸ਼ਬਦ ਪੜ੍ਹੀਏ ਸੱਚੇ ਪਾਤਸ਼ਾਹ ਦਾ, ਧੰਨ ਧੰਨ ਰਾਮਦਾਸ ਗੁਰ। ਇਸ ਤੋਂ ਬਾਅਦ ਕਹਿਓ ਪ੍ਰਭੂ ਸੁਭਾਗ, ਫਿਰ ਕੀਰਤਨ ਦੀ ਸਮਾਪਤੀ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ
ਰਾਮਦਾਸ ਗੁਰ,
ਸਿਰਿਆ
ਤਿਨ ਸਵਾਰਿਆ,
ਧੰਨ ਧੰਨ
ਰਾਮਦਾਸ ਗੁਰ,
ਧੰਨ ਧੰਨ ਰਾਮਦਾਸ ਗੁਰ, ਰਾਮਦਾਸ ਗੁਰ, ਰਾਮਦਾਸ ਗੁਰ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ
ਤਿਨੈ ਸਵਾਰਿਆ,
ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ
ਹੋਈ ਕਰਾਮਾਤ,
ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰ, ਆਪ ਸਿਰਜਣਹਾਰ, ਆਪ ਸਿਰਜਣਹਾਰ ਤਾਰਿਆ। ਪੂਰੀ
ਹੋਈ ਕਰਾਮਾਤ,
ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰ ਤਾਰਿਆ। ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨ ਪਾਰਾ ਵਾਰਿਆ। ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨ ਪਾਰਾ ਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਜਿਨੀ ਤੂੰ ਸੇਵਿਆ, ਜਿਨੀ ਤੂੰ ਸੇਵਿਆ, ਜਿਨੀ
ਤੂੰ ਸੇਵਿਆ ਭਾਉ ਕਰ, ਜਿਨੀ ਤੂੰ ਸੇਵਿਆ ਭਾਉ ਕਰ, ਤੂੰ ਸੇਵਿਆ ਭਾਉ ਕਰ,
ਜਿਨੀ ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ
ਉਤਾਰਿਆ,
ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਲਬ ਲੋਭ ਕਾਮ ਕ੍ਰੋਧ
ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ।
ਲਬ ਲੋਭ ਕਾਮ ਕ੍ਰੋਧ
ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ।
ਧੰਨ ਸੋ ਤੇਰਾ ਥਾਨ ਹੈ, ਧੰਨ ਸੋ ਤੇਰਾ ਥਾਨ ਹੈ।
ਧੰਨ ਸੋ ਤੇਰਾ ਥਾਨ ਹੈ, ਧੰਨ ਸੋ ਤੇਰਾ ਥਾਨ ਹੈ।
ਤੇਰਾ ਥਾਨ, ਧੰਨ
ਸੋ ਤੇਰਾ ਥਾਨ ਹੈ, ਧੰਨ ਸੋ ਤੇਰਾ ਥਾਨ ਹੈ।
ਸੱਚ ਤੇਰਾ ਪੈਸ ਕਾਰਿਆ, ਸੱਚ ਤੇਰਾ ਪੈਸ ਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਲਹਿਣਾ ਤੂੰ ਹੈ, ਨਾਨਕ ਤੂੰ ਲਹਿਣਾ ਤੂੰ ਹੈ। ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾ ਮਨ ਸਾਧਾਰਿਆ। ਧੰਨ ਧੰਨ
ਰਾਮਦਾਸ ਗੁਰ,
ਧੰਨ
ਰਾਮਦਾਸ ਗੁਰ,
ਰਾਮਦਾਸ ਗੁਰ, ਰਾਮਦਾਸ ਗੁਰ, ਧੰਨ ਧੰਨ
ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਕੂੜੀ ਹੋਈ ਕਰਾਮਾ, ਆਪ ਸਿਰਜਣਹਾਰ ਧਾਰਿਆ।
ਧੰਨ ਸੋ ਤੇਰਾ
ਥਾਨ ਹੈ, ਸੱਚ ਤੇਰਾ ਪੈਸ ਕਾਰਿਆ।
ਨਾਨਕ ਤੂੰ ਲਹਿਣਾ
ਤੂੰ ਹੈ, ਗੁਰ ਅਮਰ ਤੂੰ
ਵਿਚਾਰਿਆ। ਗੁਰ ਡਿਠਾ ਤਾ ਮਨ
ਸਾਧਾਰਿਆ,
ਗੁਰ ਡਿਠਾ ਤਾ ਮਨ
ਸਾਧਾਰਿਆ,
ਗੁਰ ਡਿਠਾ ਤਾ ਮਨ ਸਾਧਾਰਿਆ, ਗੁਰ ਡਿਠਾ ਤਾ ਮਨ
ਸਾਧਾਰਿਆ,
ਗੁਰ ਡਿਠਾ,
ਗੁਰ ਡਿਠਾ,
ਗੁਰ ਡਿਠਾ ਤਾ ਮਨ ਸਾਧਾਰਿਆ। ਧੰਨ ਧੰਨ
ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ।
ਧੰਨ ਧੰਨ ਰਾਮਦਾਸ ਗੁਰ, ਰਾਮਦਾਸ ਗੁਰ, ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ। ਕਹਿਓ ਪ੍ਰਭੂ ਨਰਾਜ ਛੰਦ। ਕਹਿਓ ਪ੍ਰਭੂ ਸੁਭਾਖ ਹਉ, ਕਿਸਿਉ ਨ ਕਾਨ ਰਾਖ ਹਉ, ਕਿਸਿਉ ਨ ਭੇਖ ਭੀਜ ਹਉ, ਅਲੇਖ ਬੀਜ ਬੀਜ ਹਉ, ਪਖਾਨ ਪੂਜ ਹਉ, ਨ ਭੇਖ ਭੀਜ ਹਉ ਕਹੀਂ। ਅਨੰਤ ਨਾਮ ਗਾਏ ਹਉ, ਪਰਮ ਪੁਰਖ ਪਾਏ ਹਉ, ਜਟਾ ਨਾ ਸੀਸ ਧਾਰ ਹਉ, ਨਾ ਮੁੰਦਰ ਕਸ।